ਲਓ ਬਈ, ਆਪਾਂ ਹੋ ਗਏ ਐਂਟਰ CNE fair ਦੇ ਵਿੱਚ, ਗੋਰਿਆਂ ਦਾ ਮੇਲਾ। ਬਣੇ ਰਹੋ ਆਪਣੇ ਨਾਲ, ਸਾਰਾ ਮੇਲਾ ਘੁਮਾਵਾਂਗੇ ਤੁਹਾਨੂੰ। ਲਓ ਬਾਈ ਜੀ, ਦੇਖੋ ਗੋਰਿਆਂ ਦਾ ਮੇਲਾ। ਆਪਾਂ ਆ ਗਏ ਹਾਂ ਅੰਦਰ। ਇੱਥੇ ਐਦਾਂ ਸਟਾਲਸ ਵਗੈਰਾ ਲੱਗੀਆਂ ਹੋਈਆਂ ਕੱਲੀ ਕੱਲੀ ਚੀਜ਼ ਦੀਆਂ, ਦੇਖੋ ਤੁਸੀਂ। ਆ ਬਈ ਖਾਓ।
That's the thing, if you're getting cheap cheese, get in a combo there and throw you Stage.
ਦੇਖੋ ਬਈ, ਗਲੇਸ਼ੀਅਰ ਕੰਪਨੀ ਦੇ ਜਕੂਜ਼ੀ ਦੇਖੋ ਕਿੱਡੇ ਵੱਡੇ ਵੱਡੇ ਆ। ਆਹ ਦੇਖੋ ਬਈ, ਦੇਖੋ ਕਿੱਡਾ ਵੱਡਾ ਜਕੂਜ਼ੀ ਆ, ਸਵੀਮਿੰਗ ਪੂਲ ਕਹਿ ਸਕਦੇ ਹੋ ਤੁਸੀਂ ਇੱਕ ਹਿਸਾਬ ਦਾ। ਆਹ ਛੋਟੇ ਵਾਲਾ, ਆਹ ਉਦੋਂ ਛੋਟਾ। ਆਹ ਉਦੋਂ ਛੋਟਾ। ਦੇਖੋ ਬਈ, ਇਹ 'ਚ ਪਾਣੀ ਵੀ ਭਰਿਆ ਹੋਇਆ। ਪਾਣੀ ਗਰਮ ਵੀ ਕਰਦਾ ਬਈ ਇਹ। ਆਹ ਦੇਖੋ ਬਈ ਸੈਟਅਪ, ਅਪਲਾਇੰਸਸ ਦਾ ਸੈਟਅਪ ਲੱਗਿਆ ਹੋਇਆ ਬਈ ਇੱਧਰਲੇ ਪਾਸੇ। ਆਹ ਫਰਿੱਜ ਚੈੱਕ ਕਰੋ ਬਈ, ਕਿੰਨੀ ਘੈਂਟ ਹੈ, ਸਟਾਈਲਿਸ਼ ਆ ਪੂਰੀ, ਖੁੱਲਦੀ ਨਹੀਂ ਪਰ।
ਆ ਦੇਖੋ ਬਈ, ਕਿੰਨੀਆਂ ਘੈਂਟ ਫਰਿੱਜਾਂ, ਲੁੱਕ ਰੰਗ ਚੈੱਕ ਕਰੋ ਬਈ।
It's a better way. <laughs> Okay, guys. All right, are we good to go? Are we good to go? Any more bets? Any more bets?
ਲਓ ਬਾਈ ਜੀ, ਆਪਾਂ ਤੁਹਾਨੂੰ ਹੁਣ ਜਾਨਵਰ ਵਗੈਰਾ ਫਾਰਮ ਦਾ ਫਾਰਮ ਕਰਕੇ ਆ ਇਹ ਐਗਜ਼ੀਬਿਸ਼ਨ ਇਹ ਦਿਖਾਉਣ ਲੱਗੇ ਆ। ਇੱਥੇ ਤੁਹਾਨੂੰ ਫਾਰਮਾਂ ਦੀਆਂ ਚੀਜ਼ਾਂ ਹੋਣਗੀਆਂ ਭਾਂਤ ਭਾਂਤ ਦੀਆਂ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਮਿੱਟੀ ਦਾ, ਇਹ ਸਾਰਾ ਹੱਥ ਨਾਲ ਬਣਾਇਆ ਹੋਇਆ। ਆ ਜਾਓ, ਅੱਗੇ ਚੱਲਦੇ ਆਂ। ਦੇਖੋ ਬਾਈ ਜੀ, ਬਰੇਤੀ ਦਾ ਬਣਾਇਆ ਇਹ, ਕਿੰਨਾ ਸੋਹਣਾ ਬਣਾਇਆ ਹੋਇਆ ਦੇਖੋ। ਤੇ ਆਪਾਂ ਟੋਰਾਂਟੋ ਦੇ ਵਿੱਚ CNE fair ਦੇ ਵਿੱਚ ਆ। ਇੱਧਰ ਦੇਖੋ, ਇੱਧਰ ਗੋਟਸ ਆ।
I know, I was just thinking that too. This
ਇੱਧਰ ਦੇਖੋ ਬਾਈ, ਆਹ ਦੇਖੋ ਕਿੰਨੀਆਂ ਸੋਹਣੀਆਂ ਗੋਟਸ ਆ।
Let's go outside.
ਆਹ ਦੇਖੋ, ਇੱਧਰ ਲਾਈਵ ਮਿਲਕਿੰਗ ਹੋ ਰਹੀ ਆ ਮਸ਼ੀਨ ਦੇ ਨਾਲ। ਮੈਂ ਤੁਹਾਨੂੰ ਇੱਧਰੋਂ ਦਿਖਾਉਣ ਦੀ ਕੋਸ਼ਿਸ਼ ਕਰਦਾ।
但係佢哋話好有益㗎喎。
ਆਹ ਦੇਖੋ ਬਈ, ਇੱਦਾਂ ਮਿਲਕਿੰਗ ਕਰਦੇ ਆ। ਆ ਜਾਓ, ਬਣੇ ਰਹੋ ਨਾਲ, ਆਪਾਂ ਹੋਰ ਵੀ ਚੀਜ਼ਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ ਇੱਧਰ। ਆਹ ਟੋਏ ਟ੍ਰੇਨ ਆ ਇੱਧਰ ਬੱਚਿਆਂ ਦੇ। ਆਹ ਇੱਧਰ ਛੋਟੀਆਂ ਗੋਟਸ ਵੀ ਆ, ਬੇਬੀ ਗੋਟਸ। ਤੇ ਇੱਧਰ ਦੇਖਦੇ ਆ, ਇੱਧਰ ਹੈਗਾ ਆਪਣੇ ਆਹ ਬੱਚਿਆਂ ਦੇ ਖੇਡਣ ਨੂੰ ਬਣਾਇਆ ਹੋਇਆ। ਇੱਧਰ ਸਾਰੇ ਬੱਚੇ ਖੇਡ ਰਹੇ ਆ। ਇੱਧਰ ਸੇਮ ਆ, ਇੱਧਰ ਵੀ ਬੱਚਿਆਂ ਦੇ ਖੇਡਣ ਨੂੰ। ਆਹ ਦੇਖੋ ਇੱਧਰ ਬੱਚਿਆਂ ਦੇ ਛੋਟੇ ਛੋਟੇ ਟਰੈਕਟਰ ਦੇਖੋ ਬਈ ਗੋਰਿਆਂ ਦੇ। ਦੇਖੋ, ਆਹ ਦੇਖੋ, ਪੈਡਲਾਂ ਵਾਲੇ ਆ ਇਹ। ਤੇ ਉਹ ਉੱਧਰ ਦੇਖੋ, ਹੋਰ ਵੀ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਆ ਬਈ ਘੋੜਿਆਂ ਦੇ ਸ਼ੌਕੀਨਾਂ ਲਈ ਆ ਦੇਖੋ, ਆਹ ਹਾਰਸ ਰੇਸ ਵਾਲੀ ਬੱਗੀ ਆ। ਆ ਇੱਧਰ ਸਕਰੀਨ ਚੱਲੀ ਜਾਂਦੀ ਆ ਇੱਦਾਂ। ਤੇ ਇੱਧਰ ਛੋਟੇ ਬੱਚਿਆਂ ਲਈ ਵੀ ਆ, ਦੇਖੋ, ਆਹ ਦੇਖੋ, ਛੋਟੇ ਬੱਚੇ ਇੱਦਾਂ ਹੈ, ਇੱਦਾਂ ਮਤਲਬ ਕਿ ਬੱਗੀਆਂ ਬਣਾਈਆਂ ਹੋਈਆਂ।
ਆ ਦੇਖੋ, ਆਹ ਦੇਖੋ, ਵਧੀਆ ਲੱਗਿਆ ਕਨਸੈਪਟ ਮੈਨੂੰ ਇਹ। ਆ ਜਾਓ ਫਿਰ, ਬਣੇ ਰਹੋ, ਹੋਰ ਵੀ ਘੁਮਾਉਣੇ ਆ ਤੁਹਾਨੂੰ ਮੇਲਾ। ਆ ਬੱਚਿਆਂ ਦੇ ਖੇਡਣ ਨੂੰ ਬਣਿਆ ਹੋਇਆ, ਬੱਚਿਆਂ ਦੇ ਵਾਸਤੇ ਬਹੁਤ ਐਕਟੀਵਿਟੀਜ਼ ਆ ਇੱਥੇ। ਆ ਦੇਖੋ ਕਿੱਡੀ ਵੱਡੀ ਕਾਓ ਬਣਾਈ ਹੋਈ ਇਹਨਾਂ ਨੇ। ਤੇ ਇੱਧਰ ਬਈ ਆਹ ਸੈਟਅਪ ਬਣਾਇਆ ਹੋਇਆ ਜਿੱਦਾਂ ਡੇਅਰੀ ਫਾਰਮਸ ਦਾ ਹੁੰਦਾ। ਤੇ ਉਹ ਦੇਖੋ ਬਈ ਗਾਈਆਂ ਆਰਾਮ ਕਰ ਰਹੀਆਂ ਹੁਣ ਇਸ ਟਾਈਮ। ਇੱਧਰ ਪੱਖੇ ਲੱਗੇ ਹੋਏ ਆ, ਉੱਧਰ ਬੱਚਿਆਂ ਵਾਸਤੇ ਬਣਿਆ ਹੋਇਆ ਛੋਟੇ ਕਾਫਸ ਹੈ। ਤੇ ਆਹ ਬਈ ਸਾਰੀ ਵੈਰਾਈਟੀ ਆ ਜਿੱਦਾਂ ਕਿ ਗਾਈਆਂ ਦੀ। ਆਹ ਦੇਖੋ ਜਰਸੀ ਆ ਜਿਵੇਂ, ਬਾਕੀ ਬਈ ਹੋਰ ਇਹ ਜਿਹੜੀਆਂ ਬਾਕੀ ਵੈਰਾਈਟੀਆਂ, ਇਹ ਆਪਣੇ ਆਪਣੇ ਤਾਂ ਇਕੱਲੀ ਜਰਸੀ ਹੁੰਦੀ ਆ। ਤੇ ਇੱਥੇ ਵੀ ਲਿਖਿਆ ਵੀ ਪਿਆ ਵੀ ਇਹਨਾਂ ਦੀ ਮਿਲਕ ਪ੍ਰੋਡਕਸ਼ਨ ਕਿੰਨੀ ਕਿੰਨੀ ਆ। ਤੁਸੀਂ ਸਟਾਪ ਕਰਕੇ ਦੇਖ ਸਕਦੇ ਹੋ ਵੀਡੀਓ ਨੂੰ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਵੀ। ਤੇ ਆ ਜਾਓ ਤੁਹਾਨੂੰ ਮਿਲਕਿੰਗ ਮਸ਼ੀਨ ਦਿਖਾਈਏ। ਆ ਹੈਗਾ ਮਿਲਕ ਹਾਊਸ, ਇਹਦੇ ਵਿੱਚ ਇਧਰੋਂ ਦੀ ਗਾਈਆਂ ਆਉਂਦੀਆਂ ਬਾਈ। ਤੇ ਇੱਥੇ ਮੈਨੂੰ ਲੱਗਦਾ ਮਿਲਕਿੰਗ ਕਰਦੇ ਆ, ਮੈਂ ਸ਼ੋਰ ਨਹੀਂ ਆ ਮੇਬੀ। ਤੇ ਆਪਣੇ ਇੱਧਰ ਹੈਗਾ ਦਾ ਫਾਰਮ ਬੀਫ ਕੈਟਲਸ, ਇਹ ਬਈ ਮੀਟ ਵਾਸਤੇ ਆ। ਜਿਹੜੀਆਂ ਇੱਧਰ ਆ ਨਾ, ਜਿਹੜੀਆਂ ਆਪਾਂ ਹੁਣ ਦਿਖਾਵਾਂਗੇ, ਇਹ ਸਾਰੀਆਂ ਮੀਟ ਵਾਸਤੇ ਆ।
ਬੇਸਿਕਲੀ ਇਹ ਬੁਲਸ ਕਹਿ ਸਕਦੇ ਆ, ਗਿਲਡ ਕੀਤੇ ਹੁੰਦੇ ਆ ਮੇਬੀ। ਦੇਖੋ, ਉਹ ਦੇਖੋ ਕਿੰਨਾ ਪਿਆਰਾ ਜਾਨਵਰ ਹੈ। ਤੇ ਆ ਬਈ ਆਪਣੇ ਅੰਟਾਰੀਓ ਬੀਫ, ਆਹ ਦੇਖੋ ਬਈ, ਬਹੁਤ ਆਲਾ ਵੈਰਾਈਟੀ ਆ ਇਹ, ਟੌਪ ਦੀ ਵੈਰਾਈਟੀ ਆ ਸਾਰੀ, ਪਰ ਇਹ ਸਾਰੀਆਂ ਮੀਟ ਵਾਸਤੇ ਆ ਬਈ। ਤੇ ਆਪਾਂ ਨੂੰ ਬਈ ਫੋਲੋ ਕਰਨਾ ਨਾ ਭੁੱਲਿਓ, ਫੋਲੋ ਕਰ ਲਿਓ, ਆਪਾਂ ਤੁਹਾਨੂੰ ਵਧੀਆ ਵਧੀਆ ਕੰਟੈਂਟ ਦਿਖਾਉਂਦੇ ਰਵਾਂਗੇ canada ਦਾ। ਹੁਣ ਆਪਾਂ ਚੱਲਦੇ ਆਂ ਬਈ ਸਿੱਧਾ ਤੇ ਹੋਰ ਵੀ ਦਿਖਾਉਣੇ ਆ ਜਿਹੜਾ ਕੁਛ ਰਹਿ ਗਿਆ। ਇੱਧਰ ਆਪਣੇ ਸੇਮ ਹੀ ਆਲਮੋਸਟ, ਉਹ ਜਵਾਕਾਂ ਜਵੂਕਾਂ ਨੂੰ ਨੌਲੇਜ ਦੇਣ ਵਾਸਤੇ ਆ। ਇੱਧਰ ਆ ਤੁਹਾਨੂੰ ਦਿਖਾ ਹੀ ਦਿੱਤਾ ਸੀਗਾ ਪਹਿਲਾਂ। ਤੇ ਬਣੇ ਰਹੋ, ਆਪਾਂ ਸਾਰਾ ਮੇਲਾ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ, ਕਲਿੱਪਸ ਐਡ ਕਰੂੰਗਾ। ਆ ਬਈ ਪੋਲਟਰੀ ਫਾਰਮ ਆ ਵਿੱਚ, ਮਤਲਬ ਕਿ ਆਪਣਾ ਆ ਦੇਖੋ ਇਹ ਸਾਰੀਆਂ ਚੀਜ਼ਾਂ ਬਈ, ਇਹ ਮਤਲਬ ਕਿ ਆਪਦੇ ਬੱਚਿਆਂ ਨੂੰ ਲਾ ਲਓ, ਲੋਕਾਂ ਨੂੰ ਨਾਲ ਜੋੜਨ ਵਾਸਤੇ ਕਰਦੇ ਰਹਿੰਦੇ ਆ ਇਦਾਂ ਦੇ ਉਪਰਾਲੇ। ਇਹ ਹਰ ਸਾਲ ਮੇਲਾ ਲੱਗਦਾ। ਤੇ ਹੁਣ ਬਈ ਆਪਾਂ ਚੱਲਦੇ ਆਂ ਇੱਧਰ ਪਿਗਸ ਵਗੈਰਾ ਤੇ ਫਿਰ ਚੱਲਾਂਗੇ ਉੱਧਰ ਘੋੜਿਆਂ ਕੰਨੀ। ਆਹ ਦੇਖੋ ਬਈ, ਇੱਧਰ ਬੱਚੇ ਗੇਮ ਖੇਡੀ ਜਾਂਦੇ ਆ। ਪਿਗਸ ਦਾ ਬਈ ਮੈਨੂੰ ਕੋਈ ਦਿਖਿਆ ਨਹੀਂ ਗਾ ਸੈਕਸ਼ਨ, ਮੇਬੀ ਉਦਾਂ ਹੀ ਉਹਨਾਂ ਨੇ ਜਸਟ। ਆਹ ਦੇਖੋ ਬਈ, ਇਹਦਾ ਮਤਲਬ ਹੈਗਾ ਵੀ ਜਿਹੜਾ ਪਹਿਲਾ ਘੋੜਾ ਸੀਗਾ ਉਹ 60 ਮਿਲੀਅਨ ਈਅਰਸ ਅੱਗੋਂ ਸੀਗਾ ਕਹਿੰਦਾ। ਆਹ ਦੇਖੋ, ਆਹ ਤਾਂ ਸਾਹਮਣੇ ਖੜਾ ਹੈਗਾ ਜਿਹੜਾ, ਇਹ ਤਾਂ ਪੋਨੀ ਆ। ਤੇ ਉਹ ਖੜਾ ਬਈ ਪਰਾਂ ਘੋੜਾ ਦੇਖੋ। ਆਹ ਦੇਖੋ ਬਈ, ਇਹਦੀ ਹਾਈਟ ਚੈੱਕ ਕਰੋ ਬਈ, 6 ਫੁੱਟ ਤੋਂ ਉੱਚਾ ਘੋੜਾ ਹੋਣਾ।
ਪਰ ਇਹ ਬਈ ਵਰਕਿੰਗ ਹੋਰਸਸ ਹੁੰਦੇ ਆ, ਖੇਤੀ ਕਰਨ ਵਾਸਤੇ ਹੁੰਦੇ ਆ ਇਹ। ਦੇਖੋ ਬਈ, ਚੈੱਕ ਕਰੋ, ਇੱਧਰ ਗੋਰਿਆਂ ਦੇ ਨਿਆਣੇ ਖੇਡੀ ਜਾਂਦੇ ਆ ਮਿੱਟੀ 'ਚ। ਤੇ ਆਹ ਦੇਖੋ ਬਈ, ਇਹ ਇਹਨਾਂ ਸਾਈਨ ਬੋਰਡਸ ਤੇ ਲੈਂਗੁਏਜ ਲਿਖੀ ਹੋਈ ਆ ਹੋਰਸਸ ਦੀ, ਵੀ ਕਿਹੜੇ ਤਰੀਕੇ 'ਚ ਉਹ ਕਦੋਂ ਕੀ ਚੀਜ਼ ਨਾਲ ਉਹਦਾ ਕੀ ਮਤਲਬ ਆ, ਕਿੱਦਾਂ ਬਿਹੇਵ ਕਰਦੇ ਆ ਉਹ, ਮਤਲਬ ਅਗਰੈਸ਼ਨ ਦੇ ਰਿਲੇਟਡ ਜਾਂ ਫਰੈਂਡਲੀ ਹੁੰਦੇ ਆ ਉਦੋਂ, ਸਾਰੀਆਂ ਚੀਜ਼ਾਂ ਉਹਦੇ ਵਿੱਚ। ਆਹ ਦੇਖੋ ਬਈ, ਹੁਣ 70 ਇੰਚ ਦਾ ਹੋਣਾ ਘੱਟ ਤੋਂ ਘੱਟ ਬਈ। ਲੋ ਬਈ ਜੀ, ਸ਼ਾਮ ਹੋ ਗਈ ਆ। ਸ਼ਾਮ ਦਾ ਵਿਊ ਚੈੱਕ ਕਰੋ ਤੁਸੀਂ। ਤੁਹਾਨੂੰ ਸਾਰੀਆਂ ਰਾਈਡਸ ਵਗੈਰਾ, ਲਾਈਟਸ, ਡੈਕੋਰੇਸ਼ਨ ਦਿਖਾਵਾਂਗੇ ਇੱਥੇ। ਇਹ ਤਾਂ ਸਾਰੀਆਂ ਕਿਡਸ ਦੀਆਂ ਰਾਈਡਸ ਆ ਇੱਧਰ ਤਾਂ। ਉਹ ਸੌਰੀ।
ਹੁਣ ਇਹਨੂੰ ਚੱਲਦੇ ਆ ਬਾਅਦ।